ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabi daak 5। ਬੀਤੇ ਦਿਨੀ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ ਹੈ, ਜਿਸ ਦੇ ਵਿੱਚ ਪਾਕਿਸਤਾਨ ਦਾ ਪੂਰਬ ਕ੍ਰਿਕਟਰ ਕਾਮਰਾਨ ਅਕਮਲ ਇੱਕ ਟਿੱਪਣੀ ਕਰਦਾ ਹੈ ਕ੍ਰਿਕਟਰ ਅਰਸ਼ਦੀਪ ਸਿੰਘ ਦੇ ਉੱਤੇ। ਪਾਕਿਸਤਾਨ ਦੇ ਨਿਊਜ਼ ਚੈਨਲ ਦੇ ਵਿੱਚ ਬੈਠੇ ਕਾਮਰਾਨ ਅਕਮਲ ਦੀ ਟਿੱਪਣੀ ਆਉਂਦੀ ਹੈ ਕਿ 12 ਵੱਜ ਚੁੱਕੇ ਨੇ ਤੇ ਕੁਝ ਵੀ ਹੋ ਸਕਦਾ ਹੈ, ਤੇ ਇਸ ਦੇ ਵਿੱਚ ਸਿੱਖਾਂ ਨੂੰ ਜਾਂ ਸਿੰਘਾਂ ਨੂੰ ਕਦੇ ਵੀ ਕੁਝ ਵੀ ਨਹੀਂ ਦੇਣਾ ਚਾਹੀਦਾ। ਦੱਸ ਦਈਏ ਕਿ ਲਾਸਟ ਓਵਰ ਦੇ ਵਿੱਚ 18 ਰਨ ਬਾਕੀ ਸੀਗੇ ਤੇ ਅਰਸ਼ਦੀਪ ਸਿੰਘ ਲਾਸਟ ਓਵਰ ਪਾਉਣ ਦੇ ਵਾਸਤੇ ਆਉਂਦੇ ਨੇ। ਜਦੋਂ ਉਹਨਾਂ ਦੀ ਇਹ ਟਿੱਪਣੀ ਬਾਹਰ ਆਉਂਦੀ ਹੈ ਤਾਂ Harbhjan Singh ਸਭ ਤੋਂ ਪਹਿਲਾਂ ਉਹਨਾਂ ਨੂੰ ਟਵਿੱਟਰ ਦੇ ਉੱਤੇ ਜਵਾਬ ਦਿੰਦੇ ਨੇ ਤੇ ਕਹਿੰਦੇ ਨੇ, ਲਾਹਨਤ ਆ ਤੇਰੇ ਉੱਤੇ, ਤੂੰ ਇੰਨਾ ਬੋਲਣ ਤੋਂ ਪਹਿਲਾਂ ਸਿੱਖਾਂ ਦਾ ਇਤਿਹਾਸ ਪੜ੍ਹ ਲੈਂਦਾ ਕਿ ਸਿੱਖਾਂ ਦੇ ਇਤਿਹਾਸ ਦੇ ਵਿੱਚ 12 ਵੱਜਣ ਦਾ ਅਸਲ ਮਤਲਬ ਕੀ ਹੈ, ਸਿੱਖਾਂ ਦੀ ਹਿਸਟਰੀ ਦਾ ਕੀ ਮਤਲਬ ਹੈ 12 ਵੱਜਣ ਦਾ। ਦੱਸ ਦਈਏ ਕਿ ਮਜ਼ਲੂਮ ਜਦੋਂ ਔਰਤਾਂ ਨੂੰ ਚੱਕ ਕੇ ਲੈ ਜਾਂਦੇ ਸੀਗੇ, ਗਜਨੀ ਦੇ ਬਾਜ਼ਾਰ ਦੇ ਵਿੱਚ ਵੇਚਦੇ ਸੀਗੇ, ਤਦ ਸਿੱਖਾਂ ਨੇ ਔਰਤਾਂ ਨੂੰ ਬਚਾਉਣ ਦੇ ਵਾਸਤੇ ਗੁਰੀਲਾ ਵਾਰ ਜਾਰੀ ਕੀਤੀ ਸੀਗੀ ਤੇ ਉਹ ਰਾਤ ਨੂੰ 12 ਵਜੇ ਨਜਾਇਜ਼ ਔਰਤਾਂ ਨੂੰ ਚੱਕਣ ਵਾਲੇ ਬੰਦਿਆਂ ਦੇ ਨਾਲ ਲੜਦੇ ਸੀਗੇ ਤੇ ਔਰਤਾਂ ਨੂੰ ਬਚਾਉਂਦੇ ਸੀਗੇ। ਇਸ ਦੀ ਪੂਰੀ ਨਿੰਦਾ ਸਿੱਖਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਬਕਾਇਦਾ ਕਾਮਰਾਨ ਅਕਮਲ ਨੇ ਟਵਿੱਟਰ ਦੇ ਉੱਤੇ ਮਾਫੀ ਵੀ ਮੰਗ ਲਈ ਹੈ ਸਿੱਖ ਕਮਿਊਨਿਟੀ ਦੇ ਉੱਤੇ। ਉਹਨਾਂ ਨੇ ਕਿਹਾ ਟਵਿੱਟਰ ਕਰਕੇ ਕਿ ਮੇਰਾ ਇਸ ਟਿੱਪਣੀ ਦਾ ਦਿਲੋਂ ਮੈਂ ਮਾਫੀ ਮੰਗਦਾ ਹਾਂ, ਮੈਂ ਸਿੱਖ ਕਮਿਊਨਿਟੀ ਵਾਸਤੇ ਦਿਲੋਂ ਪਿਆਰ ਕਰਦਾ ਹਾਂ, ਮੇਰੇ ਵੱਲੋਂ ਇਹ ਗਲਤੀ ਹੋ ਗਈ। Harbhjan Singh ਤੋਂ ਉਹਨਾਂ ਨੇ ਮਾਫੀ ਮੰਗੀ ਹੈ ਤੇ ਪੂਰੇ ਸਿੱਖ ਕਮਿਊਨਿਟੀ ਦੇ ਵੱਲੋਂ ਉਹਨਾਂ ਨੇ ਮਾਫੀ ਮੰਗੀ ਹੈ। ਦੱਸ ਦਈਏ ਕਿ ਅਰਸ਼ਦੀਪ ਸਿੰਘ ਪੰਜਾਬ ਦੇ ਕ੍ਰਿਕਟਰ ਨੇ, ਜੋ ਕਿ ਅੱਜ ਕੱਲ੍ਹ ਇੰਡੀਅਨ ਟੀਮ ਦੇ ਵਾਸਤੇ ਖੇਡਦੇ ਨੇ। ਕਾਮਰਾਨ ਅਕਮਲ ਪੂਰਬ ਕ੍ਰਿਕਟਰ ਨੇ ਪਾਕਿਸਤਾਨ ਦੇ, ਉਹਨਾਂ ਦੇ ਵੱਲੋਂ ਟਿੱਪਣੀ ਆਉਂਦੀ ਹੈ ਤੇ ਇਸ ਟਿੱਪਣੀ ਦੇ ਉੱਤੇ ਸਿੱਖ ਕਮਿਊਨਿਟੀ ਦੇ ਵੱਲੋਂ ਨਾਰਾਜ਼ਗੀ ਜਤਾਈ ਜਾਂਦੀ ਹੈ। Harbhjan Singh ਟਵਿੱਟਰ ਦੇ ਉੱਤੇ ਜਾਂਦੇ ਨੇ ਤੇ ਉਹਨਾਂ ਨੂੰ ਉੱਥੇ ਹੀ ਨਿੰਦਦੇ ਨੇ। ਉਸ ਟਵਿੱਟਰ ਉੱਤੇ Harbhjan Singh ਨੇ ਲਿਖਦੇ ਨੇ ਕਿ ਲੱਖ ਦੀ ਲਾਹਨਤ ਆ ਤੇਰੇ ਉੱਤੇ ਕਾਮਰਾਨ ਅਕਮਲ, ਤੂੰ ਸਿੱਖਾਂ ਦਾ ਪਹਿਲਾਂ ਇਤਿਹਾਸ ਪੜ੍ਹ ਲੈਂਦਾ ਕਿ ਸਿੱਖ ਇਤਿਹਾਸ ਦੇ ਵਿੱਚ 12 ਵੱਜਣ ਦਾ ਅਸਲ ਮਤਲਬ ਕੀ ਹੁੰਦਾ ਹੈ।